ਸਤਿ ਸ੍ਰੀ ਅਕਾਲ ਜੀ ਪਿਆਰੇ ਸਭ ਨੂੰ ਤੇ ਮੈਂ ਹਰਜੀਤ ਸਿੰਘ ਜਿੱਤਾ ਪ੍ਰਧਾਨ ਨਗਰ ਕੌਂਸਲ ਚੰਨਾ ਲੁਖਤ ਸਾਹਿਬ ਪੰਜਾਬ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਪ੍ਰਵਾਸੀ ਵਰਤੀ ਮੁੱਦਾ ਬਹੁਤ ਗਰਮਾਇਆ ਹੋਇਆ ਹੈ ਤੇ ਪੰਜਾਬੀਆਂ ਦੇ ਵਿੱਚ ਇੱਕ ਰੋਸ ਹੈ ਜੋ ਕਿ ਇੱਕ ਪ੍ਰਵਾਸੀ ਨੇ ਇੱਕ ਬੱਚੇ ਦੇ ਨਾਲ ਬੜੀ ਘਨਾਉਣੀ ਹਰਕਤ ਕਰਕੇ ਉਸ ਨੂੰ ਮੌਤੇ ਘਾਟ ਉਤਾਰ ਦਿੱਤਾ ਇਸ ਦੇ ਵਿੱਚ ਅਸੀਂ ਵੀ ਇਸ ਗੱਲ ਦੀ ਸਖਤ ਨਿੰਦਾ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਸ ਵੀ ਵਿਅਕਤੀ ਨੇ ਇੱਕ ਗਰੋਹੀ ਹਰਕਤ ਕੀਤੀ ਹੈ ਉਸ ਨੂੰ ਕਟੋੜ ਥਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਜਿਹੜੀ ਅਗਲੀ ਗੱਲਬਾਤ ਹੈ ਮੈਂ ਸਭ ਪੰਜਾਬ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹੈ ਕਿ ਜੋਸ਼ ਵਿੱਚ ਕੰਮ ਨਾ ਲਿਆ ਜਾਵੇ ਹੋਸ਼ ਦੇ ਨਾਲ ਕੰਮ ਲਿਆ ਜਾਵੇ ਜਿਵੇਂ ਕਿ ਰਾਤ ਦਾ ਇਨਸੀਡੈਂਟ ਸ਼੍ਰੀ ਅਨੰਦਪਸਾਹਬ ਕੋਲ ਹੋਇਆ ਕੁਝ ਹਿੰਦੂ ਵੀਰ ਆਪਣਾ ਤਖਸ਼ੀ ਕੇਸਗੜ੍ਹ ਸਾਹਿਬ ਦੇ ਨੇੜੇ ਰਾਤ ਨੂੰ ਆਰਾਮ ਕਰ ਰਹੇ ਸੀਗੇ ਜਿਨ੍ਹਾਂ ਨੇ ਕਿ ਸਵੇਰੇ ਸ਼੍ਰੀ ਮਾਤਾ ਰਾਣੀ ਦੇ ਦਰਸ਼ਨ ਕਰਨ ਨੇਣਾ ਦੇ ਵੀ ਜਾਣਾ ਸੀਗਾ ਤੇ ਕੁਝ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਠੁੱਡੇ ਮਾਰ-ਮਾਰ ਕੇ ਉੱਥੋਂ ਤੋਂ ਲਿਜਾਇਕਾ ਲਿਜਾਇਕਾ ਲਾਈਨ ਬਣਾ ਕੇ ਰੇਲਵੇ ਸਟੇਸ਼ਨ ਖੜਾ ਕਰਕੇ ਰਾਤ ਨੂੰ ਟ੍ਰੇਨ ਦੇ ਵਿੱਚ ਚੜਾਉਣ ਦੀ ਤਿਆਰੀ ਕੀਤੀ ਗਈ ਸੀ। ਇਹ ਸਾਰਾ ਲਾਈਵ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਚਲਾਇਆ ਹੋਇਆ ਸੀਗਾ ਜਿਹਨੂੰ ਲਾਈਵ ਦੇਖ ਕੇ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਪ੍ਰਵਾਸੀ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਦੇ ਵਿੱਚੋਂ ਲਗਭਗ ਕਾਫੀ ਜ਼ਿਆਦਾ ਲੋਕ ਪੰਜਾਬੀ ਸਨ ਜਿਨ੍ਹਾਂ ਨੇ ਸਾਨੂੰ ਕੋਈ ਆਧਾਰ ਕਾਡ ਵੀ ਦਿਖਾਏ। ਪਰ ਇਹ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਇਹ ਕਹਿਰ ਕਿਹਾ ਜਾ ਰਿਹਾ ਸੀ ਕਿ ਇਹਨਾਂ ਕੋਈ ਆਧਾਰ ਕਾਰਡ ਨਹੀਂ ਹੈ ਕੋਈ ਪ੍ਰੂਫ ਨਹੀਂ ਹੈ ਉਹਨਾਂ ਨੇ ਸਭ ਨੇ ਕਿਸੇ ਨੇ ਸਾਨੂੰ ਨੀਲੇ ਕਾਰਡ ਵੀ ਦਿਖਾਏ ਅਧ ਉਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਸਭ ਦੇਖੇ ਕੁਝ ਪਰਵਾਸੀ ਨਹੀਂ ਸਨ ਜੋ ਕਿ ਅਨੰਦਪੁਰ ਸਾਹਿਬ ਦਰਸ਼ਨ ਕਰਨ ਲਈ ਆਏ ਸੀਗੇ ਕੋਈ ਗੁਰਦਰਾ ਸਾਹਿਬ ਦਰਸ਼ਨ ਕਰਨ ਲਈ ਆਏ ਸੀਗੇ ਕਿਸੇ ਨੇ ਮਾਤਾ ਰਾਣੀ ਦੇ ਇਹਨਾਂ ਦੇਵੀ ਤਸਿਲ ਕਰਨ ਜਾਣਾ ਸੀਗਾ ਪਰ ਇਹਨਾਂ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਧੱਕੇ ਦੇ ਨਾਲ ਇੱਕ ਟ੍ਰੇਨ ਉੱਪਰ ਤਾਂ ਨਹੀਂ ਮੈਨੂੰ ਯਾਦ ਨਹੀਂ ਕਿੱਥੇ ਜਾ ਰਹੀ ਸੀਗੀ ਸਾਰਿਆਂ ਨੂੰ ਇੱਕੋ ਹੀ ਟ੍ਰੇਨ ਦੇ ਵਿੱਚ ਬਿਠਾ ਕੇ ਇੱਥੋਂ ਅਨੰਦਪੁਰ ਸਾਹਿਬ ਤੋਂ ਬਾਹਰ ਕੱਢਿਆ ਜਾ ਰਿਹਾ ਸੀਗਾ ਤੇ ਅਸੀਂ ਉਹਨਾਂ ਨਾਲ ਜਾ ਕੇ ਮੁਕੇ ਤੇ ਇਹੀ ਗੱਲ ਕੀਤੀ ਆ ਕਿ ਦੇਖੋ ਅੱਜ ਤੁਸੀਂ ਇਹਨਾਂ ਨੂੰ ਬਾਹਰ ਕੱਢ ਰਿਆ ਕੱਲ ਨੂੰ ਸਾਡੇ ਵੀ ਸਿੱਖ ਭਾਈਚਾਰੇ ਦੇ ਲੋਕ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਬਿਹਾਰ, ਉੱਤਪੀ, ਦਿੱਲੀ ਵੱਖਰੀ-ਵੱਖਰੀ ਸਟੇਟਾਂ ਦੇ ਵਿੱਚ ਕੰਮ ਕਰਦੇ ਆ ਫੋਰਨ ਦੇ ਵਿੱਚ ਵੀ ਕੰਮ ਕਰਦੇ ਆ ਕੱਲ ਨੂੰ ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਧੱਕਾ ਹੋ ਸਕਦਾ ਏ ਜਿਵੇਂ ਕਿ 84 ਦੇ ਵਿੱਚ 1984 ਦੇ ਵਿੱਚ ਇੱਕ ਦੰਗਾ ਪੜਕਿਆ ਸੀਗਾ ਸਾਡੇ ਸਿੱਖ ਜਿਹੜੀ ਘਟਗਣਤੀ ਗੋਮ ਹੈ ਸਾਡੇ ਸਿੱਖਾਂ ਦੇ ਨਾਲ ਉੱਥੇ ਧੱਕਾ ਹੋਇਆ ਕੁਝ ਸ਼ਰਾਰਤੀਆਂ ਸਰਾਂ ਦੀ وجہ ਦੇ ਨਾਲੇ ਲੋਕਾਂ ਨੂੰ ਢੁਕਾਇਆ ਗਿਆ ਤੇ ਉੱਥੇ ਸਾਡੇ ਜਿਹੜੇ ਬੱਚੇ ਆ ਸਾਡੇ ਸਰਦਾਰ ਭਾਈ ਜਾਰੇ ਦੇ ਸਿੱਖ ਭਾਈ ਜਾਰੇ ਲੋਕ ਉਹਨਾਂ ਦੇ ਗळा ਦੇ ਵਿੱਚ ਟਾਇਰ ਪਾਵਾ ਕੇ ਉਹਨਾਂ ਨੂੰ ਕੁੱਟਿਆ ਗਿਆ ਸਾੜਿਆ ਗਿਆ ਸਾਡੀਆਂ ਇਤਿਹਾਸ ਪਿੰਡਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ ਸਾਨੂੰ ਇਹ ਜਿਹੜਾ ਵਿਸ਼ਾ ਇੱਕ ਬੜਾ ਚਿੰਤਾਜਨਕ ਵਿਸ਼ਾ ਹੈ ਜੋ ਇਹ ਕੰਮ ਕੀਤਾ ਜਾ ਰਿਹਾ ਇਹ ਸ਼ਰਾਰਤੀਆਂ ਸਰਾਂ ਵੱਲੋਂ ਕੋਈ ਇੱਕ 1984 ਨੂੰ ਦੁਬਾਰਾ ਲਿਆਂਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਇੱਕ ਪੰਜਾਬ ਵਿੱਚ ਸੋਚੀ ਸਮਝੀ ਮਿਤੀ ਹੋਈ ਇੱਕ ਸ਼ਾਦਸ਼ ਰਜੀ ਜਾ ਰਹੀ ਹੈ ਜਿਹਦੇ ਕਿ ਸਾਨੂੰ ਨੌਜਵਾਨਾਂ ਨੂੰ ਸਾਡੇ ਸ਼ਹਿਰ ਵਾਸੀਆਂ ਨੂੰ ਸਾਡੇ ਪੰਜਾਬ ਵਾਸੀਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ ਜੋ ਗਲਤ ਵਿਅਕਤੀ ਗਲਤ ਕੰਮ ਕਰਦਾ ਹੈ ਉਸਤੇ ਖਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇਸ ਗੱਲ ਦੇ ਵਿੱਚ ਸਭ ਨਾਲ ਸਹਿਮਤ ਹੈ ਅਸੀਂ ਹੁਣ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਅੱਜ ਜਿਹੜਾ ਕਿ ਜੋ ਵੀ ਪ੍ਰਵਾਸੀ ਰਹਿ ਰਹੇ ਹੈ ਜਿ ਕਿਸੇ ਦੇ ਉਹ ਕਿਸੇ ਨਾ ਕਿਸੇ ਦੇ ਪਲੋਟ ਵਿੱਚ ਜਾਂ ਕਿਸੇ ਨਾ ਕਿਸੇ ਘਰ ਦੇ ਵਿੱਚ ਰਹਿ ਰਹੇ ਹੈ ਅਸੀਂ ਉਹਨਾਂ ਨੂੰ 10 ਦਿਨ ਦਾ ਟਾਈਮ ਦਿੰਦੇ ਆ ਅਪੀਲ ਕਰਕੇ ਕਿ ਉਹਨਾਂ ਜੋ ਵੀ ਉਹਨਾਂ ਦੇ ਵੈਰੀਫਿਕੇਸ਼ਨ ਲਈ ਪ੍ਰੂਫ ਹੈ ਆਧਾਰ ਕਾਰਡ ਹੈ ਵੋਟਰ ਕਾਰਡ ਹੈ ਜੋ ਕੁਝ ਵੀ ਉਹਨਾਂ ਦੇ ਪ੍ਰੂਫ ਹੈਗੇ ਆ ਉਹ ਇੱਕ ਕਾਪੀ ਆਪਣੇ ਕੋਲ ਰੱਖੀ ਜਾਵੇ ਫੋਟੋ ਸਮੇਤ ਉਹਨਾਂ ਦੀ ਪਾਸਪੋਰਟ ਸਾਈਜ਼ ਫੋਟੋ ਸਮੇਤ ਅਤੇ ਇੱਕ ਕਾਪੀ ਪੁਲਿਸ ਸਟੇਸ਼ਨ ਅਨੰਤਪੁਰ ਸਾਹਿਬ ਕੇ ਜਮ੍ਹਾਂ ਕਰਾਈ ਜਾਵੇ ਉਹ ਪੁਲਿਸ ਨੇ ਦੇਖਣਾ ਜਿਹੜਾ ਵਿਅਕਤੀ ਉਹਨਾਂ ਨੂੰ ਸ਼ੱਕੀ ਲੱਗੇਗਾ ਉਹਨਾਂ ਦੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਕਰਾਉਣੀ ਹੈ ਉਹਨਾਂ ਦੀ ਜ਼ਿੰਮੇਵਾਰੀ ਹੈ ਇਹ ਕਾਨੂੰਨ ਹੁਣ ਦਾ ਨਹੀਂ ਪੁਰਾਣਾ ਹੀ ਕਾਨੂੰਨ ਹੈ ਠੀਕ ਹੈ ਕੁਝ ਲੋਕ ਵੇਸਣੇ ਹੋ ਜਾਂਦੇ ਆ ਕੁਝ ਕੁ ਲੋਕਾਂ ਕੋਲੋਂ ਕਰ ਵੀ ਪ੍ਰੋਪਰ ਕੀਤੀ ਜਾਂਦੀ ਹੈ ਜੋ ਵੀ ਜਿਨ੍ਹਾਂ ਨੂੰ ਵੀ ਕਿਰਾਇਆ ਦਿੱਤਾ ਜਾਂਦਾ ਉਹਨਾਂ ਦੀ ਠਾਣੇ ਪੁਲਿਸ ਸਟੇਸ਼ਨ ਕਾਪੀ ਦਿੱਤੀ ਜਾਂਦੀ ਹੈ ਪਰ ਕੁਝ ਲੋਕਾਂ ਕੋਲੋਂ ਜਿਹਾ ਨਹੀਂ ਕੀਤਾ ਜਾ ਰਿਹਾ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਬੰਧੀ ਵੈਰੀਫਿਕੇਸ਼ਨ ਕਰਾਉਣ ਲਈ ਪੁਲਿਸ ਸਟੇਸ਼ਨ ਸਾਰੇ ਪ੍ਰੂਫ ਦਿੱਤੇ ਜਾਣ। ਜੀ ਮੈਂ ਉਹਨਾਂ ਸਭ ਨੂੰ ਮਿਲਿਆ ਮੈਨੂੰ ਤਾਂ ਕੋਈ ਲੱਗਿਆ ਨਹੀਂ ਕਿਸੇ ਨੇ ਸ਼ਰਾਬ ਪੀਤੀ ਹੋਈ ਸੀ ਸਾਰਿਆਂ ਨੇ ਮੇਰੇ ਨਾਲ ਬੜੀ ਪਿਆਰ ਨਾਲ ਗੱਲਬਾਤ ਕੀਤੀ ਸਭ ਦੇ ਕੋਲ ਆਧਾਰ ਕਾਰਡ ਸੀ ਪ੍ਰੂਫ ਸੀ ਵਿਚਾਰੇ ਕੱਢ-ਕੱਢ ਕੇ ਦਿਖਾ ਰਹੇ ਸੀਗੇ ਰੋ ਰਹੇ ਸੀਗੇ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਸੀਗਾ ਉਹ ਜ਼ਿਆਦਾਤਰ ਲੋਕ ਹਿੰਦੂ ਭਾਈਚਾਰੇ ਨਾਲ ਸੰਬੰਧਤ ਸੀਗੇ ਇੱਕ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ ਕਿ ਹਿੰਦੂ ਸਿੱਖਾਂ ਦੇ ਮੋਹ ਦੇ ਵਿੱਚ ਇੱਕ ਨਫ਼ਰਤ ਪੈਦਾ ਹੋ ਜਾਵੇ ਆਪਸ ਵਿੱਚ ਲੋਕ ੜਕਣ ੜਕ ਜਾਣ ਇੱਕ ਫਿਰ ਦੰਗਾ ਫਸਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੁਸੀਂ ਉੱਤੇ ਪੁੱਛੇ ਉੱਤੇ ਕੋਈ ਹਾਲਾਂਕਿ ਕਿਸੇ ਨੂੰ ਵੀ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ ਅਧਿਕਾਰ ਨਹੀਂ ਹੈ ਤੁਸੀਂ ਗੱਲ ਨਹੀਂ ਕੀਤੀ ਵੀ ਤੁਹਾਨੂੰ ਇਹ ਅਧਿਕਾਰ ਕਿਨਾਂ ਦੇ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਤੁਹਾਡੇ ਕੋਲ ਕੀ ਅਧਿਕਾਰ ਹੈ ਠੀਕ ਹੈ ਜੋ ਜੋ ਕੋਈ ਪੱਤਰਕਾਰ ਭਾਈਚਾਰਾ ਹੈਗਾ ਬਾਕੀ ਵੀ ਸ਼ਹਿਰ ਦੇ ਵਿੱਚ ਪੱਤਰਕਾਰ ਹੈ ਬੜੇ ਵਧੀਆ ਕੰਮ ਕਰਦੇ ਆ ਪਰ ਜਿਹੜੇ ਇੱਕ ਦੋ ਪੱਤਰਕਾਰਾਂ ਨੇ ਅੱਤ ਚੁੱਕੀ ਹੋਈ ਹੈ ਉਹਨਾਂ ਵੱਲੋਂ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦਾ ਜਾ ਕੇ ਤੁਸੀਂ ਜਾਂ ਕਿਸੇ ਨੂੰ ਜਾ ਕੇ ਠੁੱਡੇ ਮਾਰੋ ਕਿਸੇ ਦਾ ਧਾਰਗੜ ਚੱਕ ਕਰੋ ਹਾਂ ਜੇਕਰ ਉਹਨਾਂ ਨੂੰ ਕੋਈ ਸ਼ੱਕੀ ਲੱਗਦਾ ਹੈ ਉਹਨਾਂ ਦੀ ਉਹ ਨਿਊਜ਼ ਲਗਾ ਸਕਦੇ ਆ ਪੁਲਿਸ ਨੂੰ ਸੂਚਿਤ ਕਰ ਸਕਦੇ ਆ ਤੇ ਉਹਨਾਂ ਸੰਬੰਧੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਜਾਂ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਕੋਈ ਵੀ ਬਣਦੀ ਕਾਰਵਾਈ ਕੀਤੀ ਜਾ ਸਕਦੀ ਹੈ ਪਰ ਪੱਤਰਕਾਰਾਂ ਕੋਲ ਕਿਸੇ ਗੱਲ ਦਾ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦੇ ਨਾਲ ਇਹ ਕਿ ਕੋਈ ਹਰ ਕਿਸੇ ਸ਼ਰਦਾਪੁਰਕਲ ਸ਼ਹਿਰ ਦੇ ਵਿੱਚ ਆਏ ਲੋਕਾਂ ਨੂੰ ਠੁੱਡੇ ਮਾਰ ਕੇ ਸ਼ਹਿਰ ਦੇ ਵਿੱਚੋਂ ਬਾਹਰ ਕੱਢਣਾ ਜੇ ਕੋ ਅਸੀਂ ਇਸ ਇਹਨਾਂ ਗੱਲਾਂ ਦੀ ਸਖਤ ਸ਼ਬਦਾ ਵਿੱਚ ਨਿੰਦਾ ਕਰਦੇ ਆ ਇਹ ਪੱਤਰਕਾਰ ਨੇ ਪਹਿਲਾਂ ਵੀ ਸ਼ਹਿਰ ਦੇ ਵਿੱਚ ਗੰਦ ਪਾਇਆ ਹੋਇਆ ਹੈ ਇਹ ਸ਼ਹਿਰ ਦੇ ਵਿੱਚ ਰੇੜੀਆਂ ਉੱਤੇ ਜਾ ਜਾ ਕੇ ਇਹ ਲੋਕਾਂ ਤੋਂ ਪੈਸੇ ਮੰਗਦੇ ਇਹ ਪ੍ਰਵਾਸੀਆਂ ਤੋਂ ਪੈਸੇ ਮੰਗਦੇ ਇਹ ਛੋਲੇ ਕੁਲਚਿਆਂ ਦੇ ਤੋਂ ਵੀ ਪੈਸੇ ਮੰਗਦੇ ਇਹ ਮੱਛੀ ਦੀ ਮੀਟ ਦੇ ਰੇੜੀਆਂ ਤੋਂ ਵੀ ਵੈਸੇ ਮੰਗਦੇ ਇਹ ਸੱਟੇ ਵਾਲਿਆਂ ਤੋਂ ਪੈਸੇ ਲੈਂਦੀ ਹੈ ਜਿਹੜੇ ਸੱਟੇ ਵਾਲਾ ਇੱਥੇ ਦੇ ਪਰਚਾ ਹੋਇਆ ਕੀ ਨਾਮ ਸੀ ਤੁਹਾਡਾ ਬਾਬਰੋ ਕੀ ਨਾ ਸੀ ਬਾਬਰੋ ਕੀ ਉਹ ਪ੍ਰਵਾਸੀ ਨਹੀਂ ਸੀ ਉਹ ਤੇ 20-2000 ਰੁਪਏ ਮਹੀਨਾ ਲੈਂਦੇ ਕਿ ਇਹ ਬੰਦੇ ਇਹ ਬੰਦਿਆਂ ਨੇ ਆਪਣੀ ਗੱਡੀ ਦਾ ਇੱਕ ਇੱਕ ਪੱਤਰਕਾਰ ਦੀ ਗੱਡੀ ਦਾ ਇੰਜਣ ਖਰਾਬ ਇੰਜਣ ਹੋਇਆ ਸੀ ਕਰੈਕਸ਼ਨ ਵਾੜੇ ਦੇ 70000 ਰੁਪਏ ਇਕੱਠਾ ਕਰਕੇ ਇਸ ਬੰਦੇ ਨੂੰ ਦਿੱਤਾ ਇੱਕ ਪੱਤਰਕਾਰ ਦੇ ਕਰੇ ਇੱਕ ਪੱਤਰਕਾਰ ਦੇ ਕਰੇ ਜਿਹੜੀ ਇੰਟਰਨੋਗ ਟੈਲਾਂ ਲੱਗੀਆਂ ਉਹ ਮੇਰੇ ਵੱਲੋਂ ਦਿੱਤੀਆਂ ਹੋਈਆਂ ਏ ਉਹ ਜਿਹੜੀ ਕਿ ਮੈਂ ਆਪਣੀ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਦਿੱਤੀਆਂ ਮੇਰੇ ਕੋਲ ਮੰਗਦੇ ਸੀ ਕਿਉਂਕਿ ਕਿ ਸਾਨੂੰ ਟੈਲਾਂ ਲਗਵਾ ਦੋ ਮੈਂ ਫਿਰ ਵੀ ਇੱਕ ਤਰਸ ਕੀਤਾ ਵੀ ਕੋਈ ਗੱਲ ਨਹੀਂ ਗਰੀਬ ਹੈ ਵੀ ਟੈਲਾਂ ਲਗਵਾ ਦੋ ਇਹਦੇ ਘਰੇ ਜਾ ਕੇ ਚੈੱਕ ਕਰ ਲੋ ਇਹਦੇ ਪ੍ਰੂਫ ਪੁੱਛੋਗੇ ਤੇਰੇ ਘਰੇ ਟੈਲਾਂ ਕਿੱਥਾ ਇਹਨਾਂ ਨੇ ਗੰਦ ਪਾਇਆ ਹੋਇਆ ਏ ਸ਼ਹਿਰ ਦੇ ਵਿੱਚ ਹਰ ਥਾਂ ਇਹ ਪੈਸੇ ਮੰਗਦੇ ਫਿਰਦੇ ਆ ਇਹਨਾਂ ਦੀ ਆਮਦਨ ਦਾ ਸਰੋਤ ਦੇਖਿਆ ਜਾਵੇ ਇਹਨਾਂ ਕੋਲ ਕਿੱਥੋਂ ਤੋਂ ਕਮਾਈ ਆਉਂਦੀ ਹੈ ਕਿੱਥੋਂ ਤੋਂ ਗੱਡੀਆਂ ਚਲਦੀਆਂ ਇਹਨਾਂ ਦੀ ਇਹ ਇੱਕ ਬੰਦਾ ਰਾਤ ਨੂੰ ਪੋਸਟਾ ਪਾਉਂਦਾ ਏ ਕਿ ਸਵੇਰੇ ਕਾਰਵਾਈ ਕਰਦੀ ਏ ਸਵੇਰੇ ਪ੍ਰਾਪਰਟੀ ਵਾਲਿਆਂ ਖਿਲਾਫ ਕਾਰਵਾਈ ਕਰਦੀ ਏ ਸਵੇਰੇ ਮੈਡੀਕਲ ਦੇ ਖਿਲਾਫ ਕਾਰਵਾਈ ਕਰਦੀ ਏ ਤੇ ਦੂਜਾ ਪੱਤਰਕਾਰ ਜਿਹੜਾ ਇਹਨਾਂ ਦਾ ਬਟਾ ਮੀਆਂ ਏ ਉਹ ਜਾ ਕੇ ਲੋਕਾਂ ਦੇ ਵਿੱਚ ਅੱਲ ਕਹਿੰਦਾ ਵੀ ਮੈਂ ਤੁਹਾਡੀ ਬੈਠ ਕੇ ਗੱਲਬਾਤ ਮਕਾਦੁੰਦਾ ਏ ਇਹ ਜਾ ਕੇ ਸਵੇਰ ਨੂੰ ਪੈਸੇ ਦਾ ਸਮਝੌਤਾ ਕਰਦੇ ਪੈਸਾ ਨਾਲ ਸਮਝੌਤਾ ਕਰਨ ਤੋਂ ਬਾਅਦ ਇਹ ਫਿਰ ਰਿਪੋਰਟ ਡੀਲੀਵਰ ਕਰਦੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਕਿ ਤੁਹਾਨੂੰ ਕੱਲੇ ਕੱਲੇ ਦਾ ਪਤਾ ਹੈ ਤੁਹਾਡੇ ਕੋਲ ਐਫੀ ਡੈਟ ਵੀ ਆਏ ਤੁਹਾਡੇ ਕੋਲ ਸਾਰਾ ਕੁਝ ਆਇਆ ਪਰ ਤੁਸੀਂ ਨਾ ਕੋਈ ਕਾਰਵਾਈ ਨਹੀਂ ਕੀਤੀ ਅੱਜ ਮੈਂ ਇਹਨਾਂ ਸੰਬੰਧੀ ਜੋ ਇਹਨੀ ਰਾਤ ਹਰਕਤ ਕੀਤੀ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਅੱਜ ਮੈਂ ਪੁਲਿਸ ਸਟੇਸ਼ਨ ਵਿਖੇ ਇਸ ਦੀ ਜਿਹੜੀ ਪ੍ਰੋਪਰ ਕੰਪਲੀਟ ਦੇ ਰਿਹਾ ਜੇਕਰ ਮੇਰੀ ਇਹ ਕਾਰਵਾਈ ਨਹੀਂ ਹੁੰਦੀ ਹੈ ਤਾਂ ਇਸ ਲਈ ਵੱਡੇ ਪੱਧਰ ਤੇ ਅਸੀਂ ਅੰਦੋਲਨ ਕਰਾਂਗੇ ਕਾਜੀ ਤੁਹਾਨੂੰ ਇਹ ਕਿਉਂ ਲੱਗ ਰਿਹਾ ਵੀ ਕਿ ਹਿੰਦੂਆਂ ਦੇ ਜੇ ਜੇ ਤੁਸੀਂ ਕਹਿ ਰਹੇ ਹੋ ਕਿ ਹਿੰਦੂਆਂ ਦੇ ਖਿਲਾਫ ਸਿਕੇ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਸਾਰੇ ਪ੍ਰਵਾਸੀਆਂ ਨੂੰ ਉਹਨਾਂ ਦੇ ਖਿਲਾਫ ਮਤੇ ਪਾਏ ਜਾ ਰਹੇ ਪਰ ਇਸ ਤਰ੍ਹਾਂ ਦੀ ਕੀ ਤੁਹਾਡੇ ਸਾਹਮਣੇ ਕੋਈ ਗੱਲਬਾਤ ਜਿਹੜੀ ਹੋਈ ਸੀ ਜਿਸ ਚ ਲੈ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਹਿੰਦੂਆਂ ਨੂੰ ਇੱਥੋਂ ਕੱਢਿਆ ਜਾ ਰਿਹਾ ਸੀ ਹਿੰਦੂਸ ਤੇ ਇੱਕ ਤਾਂ ਜਿਹੜੀ ਉਹ ਖਰਾਬ ਕਰਨ ਦੀ ਕੋਸ਼ਿਸ਼ ਮੈਂ ਸੋਸ਼ਲ ਮੀਡੀਆ ਤੋਂ ਲਗਾਤਾਰ ਇਹਨਾਂ ਦੇ ਲਿੰਕ ਦੇਖ ਰਿਹਾ ਹੈ ਕਿ ਪੰਜਾਬ ਦੇ ਆੜੇ ਦੁਆਲੇ ਹਿੱਸਿਆਂ ਦੇ ਵਿੱਚ ਵੀ ਲੋਕਾਂ ਨੂੰ 扑ਕਾਣ ਵਾਲੇ ਕਿਹਨਾ ਕਿਹਨਾ ਲੋਕਾਂ ਦੇ ਨਾਲ ਇਹ ਟੱਚ ਨੇ ਇਹਨਾਂ ਦੇ ਸਾਰੇ ਆਈਡੀਆ ਕੱਢ ਕੇ ਦੇਖ ਲਓ ਕਿ ਕਿਹੜੇ-ਕਿਹੜੇ ਲੋਕਾਂ ਦੇ ਨਾਲ ਟੱਚ ਹੈ ਉਹ ਕਿਹੜੇ-ਕਿਹੜੇ ਬਲੈਕਮੇਲਰ ਹੈ ਉਹ ਕਦੀ ਜਾ ਕੇ ਲਤਿਆਣੇ ਗੁੱਟੇ ਨਾਲੇ ਤੇ ਖੜ ਜਾਂਦੇ ਆ ਕਦੀ ਜਾ ਕੇ ਸਤਲੁਜ ਰਿਆਤੇ ਤੇ ਖੜ ਜਾਂਦੇ ਆ ਕਦੀ ਕਿਸੇ ਦੇ ਫਾਰਮ ਤੇ ਖੜ ਜਾਂਦੇ ਆ ਇਹ ਸਾਰੇ ਉਹ ਲੋਕਾਂ ਨਾਲ ਟੱਚ ਹੈ ਜਿਹੜੇ ਪੰਜਾਬ ਦੇ ਵਿੱਚ ਅਰਾਜਕਤਾ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਨੇ ਤੇ ਪਰ ਤੁਹਾਡਾ ਤਰੀਕਾ ਠੀਕ ਸੀ ਚਲੋ ਜਿਵੇਂ ਉਹਵਾ ਤੁਸੀ ਕਹਿੰਦੇ ਹੁੰਦਾ ਤੁਸੀਂ ਤਰੀਕਾ ਤੁਹਾਡਾ ਠੀਕ ਸੀ ਕਿਉਂਕਿ ਇਹ ਵੀ ਇਦਾਂ ਮਾਇਦਾ ਜਾ ਰਿਹਾ ਕਿ ਕਿਸੇ ਵੀ ਕਾਲੋਕੋਸਟੀ ਉੱਤੇ ਜਾ ਕੇ ਦੇਖੋ ਉਹਨਾਂ ਵੱਲੋਂ ਜੋ ਉੱਥੇ ਕੰਮ ਕੀਤਾ ਜਾ ਰਿਹਾ ਸੀ ਉਹ ਗਲਤ ਸੀਗਾ ਮੈਂ ਕੋਈ ਗਾੜੀ ਘੋਚ ਨਹੀਂ ਕੀਤਾਗਾ ਉਹਨਾਂ ਨੇ ਮੈਨੂੰ ਮੰਦੀ ਭਾਸ਼ਾ ਬੋਲੀ ਆ ਤੇ ਉਹਨਾਂ ਨੂੰ ਮੈਂ ਇਹ ਵੀ ਗੱਲ ਕਹੀ ਸੀ ਕਿ ਤੁਸੀਂ ਤਾਂ ਯਾਰ ਡੋਗ ਟੈਸਟ ਕਰਾਣ ਤੋਂ ਵੀ ਭੱਜ ਗਏ ਸੀਗੇ ਉਦੋਂ ਉਦੋਂ ਨੇ ਤੁਹਾਨੂੰ ਦੇਖਿਆ ਤੁਸੀਂ ਪ੍ਰਸ਼ਾਸਨ ਦਾ ਸਾਥ ਦਿੱਤਾ ਕਿ ਤੁਹਾਨੂੰ ਉਸ ਟਾਈਮ ਵੀ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਡੋਗ ਟੈਸਟ ਕਰਾਣ ਤੋਂ ਵੀ ਬੰਦੇ ਭੱਜ ਗਏ ਸਿਰ ਮੈਂ ਇੰਨੀ ਗੱਲ ਕੀਤੀ ਸੀਗੀ ਉਹ ਗਲਤ ਬੋਲਨੇ ਆ ਬਾਕੀ ਠੀਕ ਹੈ ਗੁੱਸੇ ਦੇ ਵਿੱਚ ਆ ਮੇਥੋਂ ਵੀ ਵੱਧ ਘੱਟ ਬੋਲਿਆ ਗਿਆ ਤੁਹਾਡੀ ਕੋਈ ਨਿੱਜੀ ਰੰਜਿਸ਼ ਵੀ ਹੈਗੀ ਜੀ ਜੇਕਰ ਇੰਨਾ ਮਾਮਲਾ ਭੱਜ ਗਿਆ ਜੇ ਆਦੇ ਪ੍ਰਧਾਨ ਨੂੰ ਮਿਲਣਾ ਪਿਆ ਪ੍ਰਸ਼ਾਸਨ ਵੀ ਜਾ ਸਕਦਾ ਸੀ ਪ੍ਰਸ਼ਾਸਨ ਸੁੱਤਾ ਪਿਆ ਨਹੀਂ ਜਦੋਂ ਜਦੋਂ ਮੈਨੂੰ ਮੈਂ ਸੋਸ਼ਲ ਮੀਡੀਆ ਦੇਖਿਆ ਪਹਿਲਾਂ ਮੈਂ ਪਹੁੰਚ ਫਿਰ ਮੈਂ ਪੁਲਿਸ ਨੂੰ ਕੰਪਲੇਨਟ ਕੀਤੀ ਮੈਂ ਏਐਸਆਈ ਸਾਹਿਬ ਜਸਮੀਰ ਸਿੰਘ ਜੀ ਵੀ ਉੱਥੇ ਪਹੁੰਚੇ ਐਸਐਚਓ ਦਾਨਸ਼ਵੀਰ ਜੀ ਵੀ ਉੱਥੇ ਪਹੁੰਚੇ ਤੇ ਪ੍ਰਸ਼ਾਸਨ ਵੱਲੋਂ ਉੱਥੇ ਜਾ ਕੇ ਮਹੋਰ ਨੂੰ ਕਾਬੂ ਕੀਤਾ ਗਿਆ ਤੇ ਉਹ ਜਿਹੜੇ ਪ੍ਰਵਾਸੀ ਨੂੰ ਤੱਕੇ ਨਾਲ ਬਾਹਰ ਕੱਢੇ ਜਾ ਰਹੇ ਸੀਗਾ ਅਸੀਂ ਉਹਨਾਂ ਨੂੰ ਵਾਪਸ ਸ਼ਹਿਰ ਦੇ ਵਿੱਚ ਭੇਜਿਆ ਕਿ ਤੁਹਾਡੇ ਕੋਲ ਪ੍ਰੂਫ ਹੈ ਤੁਸੀਂ ਜਾ ਕੇ ਸ਼ਹਿਰ ਦੇ ਵਿੱਚ ਜਾ ਕੇ ਆਪਣੇ ਮਕਾਨ ਮਾਲਕਾਂ ਨਾਲ ਆਪਣੇ ਪਲਾਟ ਮਾਲਕਾਂ ਦੇ ਨਾਲ ਉਹਨਾਂ ਕੋਲ ਜਾ ਕੇ ਆਪਣੇ ਪ੍ਰੂਫ ਜਮਾ ਕਰਾਓ ਜਾ ਕੇ ਅਪਰੂਵ ਇੱਕ ਕਾਪੀ ਮਕਾਨ ਮਾਲਕਾਂ ਨੂੰ ਦੋ ਤੇ ਇੱਕ ਕਾਪੀ ਪੁਲਿਸ ਸਟੇਸ਼ਨ ਨੂੰ ਦੋ ਤੇ ਅਸੀਂ ਉਹਨੂੰ ਸਾਰਾ ਇਹ ਮਹੌਲ ਜਿਹੜਾ ਪੁਲਿਸ ਨੇ ਕਾਬੂ ਵਿੱਚ ਲਿਆ ਕੇ ਸਭ ਨੂੰ ਆਪਣੇ ਆਪਣੇ ਘਰੇ ਭੇਜਿਆ ਤੁਸੀਂ ਸੇਫਟੀ ਤੇ ਸਕਿਉਰਿਟੀ ਜੇ ਕੋ ਬਾਹਰੋਂ ਆਉਂਦਾ ਹੈ ਉਹਦੀ ਇੰਸ਼ੋਰ ਕਰਦੇ ਹੋ ਬਿਲਕੁਲ ਬਿਲਕੁਲ ਦੇਖੋ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਅਨੰਦਪੁਰ ਸਾਹਿਬ ਵੀ ਕਿ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪ੍ਰੋਗਰਾਮ ਸੰਧੀ ਮਨਾਏ ਜਾ ਰਹੇ ਹਨ ਅਸੀਂ ਸੂੂ ਸੰਗਤ ਨੂੰ ਸੂੂ ਹਿੰਦੁਸਤਾਨ ਵਾਸੀਆਂ ਨੂੰ ਬੇਨਤੀ ਕਰਦੇ ਆਂ ਕਿ ਆਨੰਦਪੁਰ ਸਾਹਿਬ ਇਸ ਪ੍ਰੋਗਰਾਮ ਤੇ ਪਹੁੰਚੋ ਤੇ ਅਸੀਂ ਤੁਹਾਡੀ ਜਾਨ ਮਾਲ ਦੀ ਰਾਖੀ ਲਈ ਹਰ ਟਾਈਮ ਅਸੀਂ ਪੰਜਾਬ ਪੁਲਿਸ ਪੰਜਾਬ ਸਰਕਾਰ ਸਭ ਹਾਜ਼ਰ ਨੇ ਤੁਹਾਡੇ ਲਈ ਇੱਥੇ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾ ਰਹੇ ਹਨ ਅਸੀਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਆਨੰਦਪੁਰ ਸਾਹਿਬ 3.5 ਸਾਲ ਜੋ ਨਵੰਬਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਉਥੇ ਜਰੂਰ ਪਹੁੰਚੋ ਤੁਸੀਂ ਪ੍ਰਧਾਨ ਜਿਹੜੇ ਪੱਤਰਕਾਰਾਂ ਦੀ ਗੱਲ ਕੀਤੀ ਐ ਤੁਹਾਨੂੰ ਤੁਸੀਂ ਕਹਿੰਦੇ ਉਹਨਾਂ ਬਾਰੇ ਪਤਾ ਸੀ ਪਹਿਲਾਂ ਕਈ ਪਹਿਲਾਂ ਵੀ ਤੁਸੀਂ ਕੋਸ਼ਿਸ਼ ਕੀਤੀ ਹੈ ਕੋਈ ਉਹਨਾਂ ਦੇ ਕਾਰਵਾਈ ਕਰਨ ਦੀ ਜਾਂ ਕਰਵਾਉਣ ਦੀ ਤੁਹਾਨੂੰ ਪਤਾ ਹੀ ਐ ਕਿ ਮੈਂ ਤਾਂ ਹਰ ਟਾਈਮ ਉਹਨਾਂ ਦੇ ਉਹਨਾਂ ਦੇ ਪ੍ਰਤੀ ਕਾਰਵਾਈ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਹਾਂ ਤੁਹਾਡੇ ਤੁਹਾਡੇ ਤੇ ਹਾਲ ਦੀ ਵਿੱਚ ਸਾਰਾ ਕੁਝ ਪਰ ਇਹ ਕਿਹਾਂ ਗੱਲ ਹੈ ਵੀ ਕਦੀ ਉਹ ਸਿੱਖਾਂ ਨੂੰ ਕਹਿ ਦਿੰਦੇ ਆ ਤੁਹਾਡੀ ਜ਼ਮੀਰ ਮਰਦੀ ਹੈ ਕਦੀ ਉਹ ਕਿਸੇ ਨੂੰ ਕਹਿ ਦਿੰਦੇ ਆ ਮਤਲਬ ਆਪਣੇ ਅੱਜ ਕੱਲ ਪ੍ਰਾਪਰਟੀ ਡੀਲਰਾਂ ਨੂੰ ਕਹਿ ਰਹੇ ਆ ਕਦੀ ਮਾਈਨਿੰਗ ਕਰਨ ਕਰ ਰਹੇ ਕਿ ਮਤਲਬ ਇਹ ਚੀਜ਼ਾਂ ਹੁੰਦੀ ਆ ਰਹੀਆਂ ਔਰ ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉਹ ਸ਼ਾਮ ਨੂੰ ਜਿਹੜੀ ਆ ਉਹ ਪਾਦਨੇ ਪੋਸਟ ਪਾ ਦਿੰਦੇ ਆ ਅਗਲੇ ਦਿਨ ਜਿਹੜੀਆਂ ਉਹ ਆਪਸ ਲੈਣ ਦੇਣ ਕਰਕੇ ਖਤਮ ਹੋ ਜਾਂਦੀ ਗੱਲ ਫਿਰ ਇਹਦੇ ਕਿਉਂ ਨਹੀਂ ਉਹਨਾਂ ਦੀ ضد ਸ਼ਿਕਾਇਤ ਦਰਜ ਕਰਾਈ ਜਾਂਦੀ ਕਿਉਂ ਨਹੀਂ ਕੋਈ ਕਰਦਾ ਦੇਖੋ ਜਿੱਥੇ ਤੱਕ ਜਿਹੜੀ ਸਿੱਖਾਂ ਲਈ ਜ਼ਮੀਰ ਮਰਨ ਵਾਲੀ ਗੱਲ ਉਹ ਪੱਤਰਕਾਰ ਕਰਦੇ ਹਨ ਰਾਤ ਨੂੰ ਪੋਸਟ ਆਪਾ ਵਾ ਕੇ ਕਿ ਸਿੱਕਾ ਦੇ ਜਮੀਰ ਮਰ ਗਈ ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕਿਆ ਹੈ ਕਿ ਇਹਨਾਂ ਦੇ ਲਿੰਕ ਚੈੱਕ ਕੀਤੇ ਜਾਣ ਇਹਨਾਂ ਦੇ ਕੋਲ ਕੋਣ ਕੋਣ ਲੋਕ ਆਉਂਦੇ ਆ ਇਹ ਸੋਚੀ ਸਮਝੀ ਪੰਜਾਬ ਪ੍ਰਤੀ ਸਾਜ਼ਿਸ਼ ਹੈ ਮੈਂ ਕਹਿੰਦਾ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਕਰਦਾ ਅਪੀਲ ਕਰਦਾ ਕਿ ਇਹਨਾਂ ਨੂੰ ਬਚੋ ਜੋਸ਼ ਨਾਲ ਨਹੀਂ ਹੋਸ਼ ਨਾਲ ਕੰਮ ਲਓ ਤਾਂ ਕਿ ਅਸੀਂ ਆਪਣੇ ਜਿਹੜੇ ਸਾਡੇ ਪਰਿਵਾਰ ਕੋਈ ਬਾਹਰੀ ਸਟੇਟਾਂ ਦੇ ਵਿੱਚ ਰਹਿੰਦੇ ਆ ਅਸੀਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰ ਸਕੀਏ ਜਿਹੜੇ ਪ੍ਰਵਾਸੀਆਂ ਦੇ ਵੈਰੀਫਿਕੇਸ਼ਨ ਨਹੀਂ ਹੁੰਦੀ ਹੈ ਜਾਂ ਆਣ ਵਾਲੇ 10 12 ਦਿਨ ਬਾਅਦ ਕੋਈ ਇਸ ਤਰੀਕੇ ਦੇ ਨਾਲ ਜਿਹੜੇ ਚੱਕਰ ਵਰਤੀ ਘੁੰਮਦੇ ਨੇ ਕੌਂਸਲ ਕੋਈ ਕਾਰਵਾਈ ਕਰ ਲੇਕਰ ਕੌਂਸਲ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਉਹਨਾਂ ਸਬੰਧੀ ਬਣਦੀ ਕਾਰਵਾਈ ਅਰੰਭੀ ਜਾਵੇ ਕਿਸੇ ਨੂੰ ਕੋਈ ਹੋਰ ਵਿਅਕਤੀ ਜਿਹੜਾ ਹੈਗਾ ਆਪਣੇ ਪੱਧਰ ਤੇ ਕਰਦਾ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋ ਜੇਕਰ ਕੋਈ ਵੀ ਵਿਅਕਤੀ ਕਾਨੂੰਨ ਹੱਥ ਵਿੱਚ ਲੈਂਦਾ ਹੈ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਜਿਹੇ ਕੰਮ ਨਾ ਕਰੋ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ ਉਹ ਆਪਣੇ ਸਬੰਧਤ ਜਿਹੜੇ ਤੁਹਾਡੇ ਕੋਲ ਆਪਣੇ ਮੋਹਤ ਪਰ ਲੋਕਾ ਉਹਨਾਂ ਨੂੰ ਦੱਸੋ ਪੁਲਿਸ ਹੈ ਉਹ ਤੁੰਦਸਨ ਐਲਦੀਮ ਸਾਹਿਬ ਹੈ ਡੀਸੀ ਸਾਹਿਬ ਹੈ ਪ੍ਰਸ਼ਾਸਨ ਹੈ ਸਾਰੇ ਉਹਨਾਂ ਨੂੰ ਦੱਸਣ ਉਹਨਾਂ ਦੇ ਖਿਲਾਫ ਜਿਹੜੀ ਕੋਈ ਜਿਹੜੀ ਸਖਤੋ ਸਖਤ ਕਾਰਵਾਈ ਬਣਦੀ ਹੈ ਐਸਐਚਓ ਸਾਹਿਬ ਨੇ ਰਾਤ ਕਿਹਾ ਸੀਗਾ ਦਾਨਸ਼ਵੀਰ ਜੀ ਨੇ ਕਿ ਜਿਹੜਾ ਇਹਨਾਂ ਅਨਸਰਾਂ ਨੂੰ ਆਇਡੈਂਟੀਫਾਈ ਕਰਨਾ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਕਿਉਂਕਿ ਤੁਸੀਂ ਸੰਤੁਸ਼ਟ ਬਿਲਕੁਲ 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 ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਤੇ ਬਹੁਤ ਬਹੁਤ ਸਾਡਾ ਵੀ ਅਸੀਂ ਸਾਰੇ ਇੱਥੇ ਐਫਸੀ ਸਹਿਮਾਨ ਇਕੱਠੇ ਹੋਏ ਤੇ ਸਾਡੀ ਵੀ ਡਿਊਟੀ ਹੈ ਲੋਕਾਂ ਨੇ ਸਾਨੂੰ ਚੁਣ ਕੇ ਤੇ ਸਾਨੂੰ ਇਹ ਕਿਸੇ ਡਿਊਟੀ ਲਗਾਈ ਹੈ ਸਾਡੀ ਸੇਵਾ ਲਗਾਈ ਠੀਕ ਹੈ ਜੀ ਅਸੀਂ ਸਾਡੀ ਵੀ ਡਿਊਟੀ ਹੈ ਤੇ ਪੁਲਿਸ ਦੀ ਵੀ ਹੈ ਪੁਲਿਸ ਦੇ ਵੀ ਧਿਆਨ ਦੇ ਵਿੱਚ ਅਸੀਂ ਹੀ ਲੋਕਾਂ ਨੇ ਐਮਸੀ ਨੇ ਤੇ ਹੋਰ ਬਹੁਤ ਬਹੁਤ ਲੋਕਾਂ ਨੇ ਸਮਾਜ ਸੰਗੀਆਂ ਨੇ ਸਪੋਰਟ ਕਲੱਬਾਂ ਨੇ ਇਹ ਸਾਰੀ ਗੱਲ ਧਿਆਨ ਵਿੱਚ ਨੇ ਸਭ ਦਾ ਸਾਂਝਾ ਫਰਜ਼ ਸਾਰੇ ਆਉਂ ਰਹੇ ਮਿਲ ਕੇ ਸੀ ਸਾਰੇ ਇਹ ਸਾਂਝਾ ਪ੍ਰਧਾਨ ਦੀ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਸਿਰਫ ਵੋਟਾਂ ਦੀ ਸਿਆਸਤ ਕੀਤੀ ਜਾ ਰਹੀ ਪ੍ਰਵਾਸੀਆਂ ਦੇ ਇੱਥੇ ਵੋਟਾਂ ਬਣਾਈਆਂ ਜਾ ਰਹੀਆਂ ਹਨ ਮੈਂ ਜਿੱਥੇ ਤੱਕ ਦੇਖੋ ਮੈਂ ਤੁਹਾਨੂੰ ਆਪਣੇ ਮੈਂ ਗੱਲ ਕਰਦਾ ਮੈਂ ਤਾਂ ਆਪਣੇ ਵਾਰਡ ਤੋਂ ਹੀ ਗੱਲ ਕਰਦਾ ਜਿੱਥੋਂ ਮੈਂ ਇਲੈਕਸ਼ਨ ਲਗਾਤਾਰ ਦੋ ਵਾਰ ਲੜਿਆ ਤੇ ਮੈਂ ਦੋ ਵਾਰ ਲਗਾਤਾਰ ਜਿੱਤਿਆ ਮੈਨੂੰ ਨਹੀਂ ਲੱਗਦਾ ਮੇਰੇ ਵਾਰਡ ਦੇ ਵਿੱਚ ਕੋਈ ਵੀ ਪ੍ਰਵਾਸੀ ਵੀ ਇੱਕ ਦੀ ਵੀ ਕੋਈ ਵੋਟ ਹੈ ਮੈਂ ਚੱਕਰੀ ਕਰ ਲਈ ਜਾਵੇ ਮੇਰੇ ਵਾਰਡ ਦੇ ਵਿੱਚ ਤਾਂ ਕੋਈ ਪ੍ਰਵਾਸੀ ਵੋਟ ਨਹੀਂ ਜਿੱਥੇ ਕਿਤੇ ਕਿਉਂਕਿ ਕੁਝ ਮਹੱਲੇ ਬਣੇ ਹੋਏ ਅਜੇ ਤੱਕ ਮਹੱਲਾ ਨਿਵਾਦੀ ਬਣੇ ਹੋਇਆ ਹੈ ਉਹਤੇ ਲੋਕਾਂ ਨੇ ਇਹਨਾਂ ਨੂੰ ਕਿਰਾਏ ਦੇ ਵਿੱਚ ਮਕਾਨ ਦਿੱਤੇ ਹੋਇਆ ਹੈ ਉੱਥੇ ਰਹਿ ਰਹੇ ਆ ਲੋਜੀਵਰ ਕੇ ਤਾਂ ਇੱਕ ਬਾਸ ਹੈ ਉੱਧਰ ਰਹਿ ਰਹੇ ਆ ਦੋ ਤਿੰਨ ਕੰਮ ਦੀ ਅਕੈਡਮੀ ਹੋ ਰਹਾ ਠੀਕ ਹੈ ਜੇ ਤੁਹਾਨੂੰ ਬਾਟਰਮ ਪਰਚ ਦੇ ਵਿੱਚ ਆ ਇਹਨਾਂ ਨੂੰ ਸੱਤ ਦਿਨ ਵਿੱਚ ਆਇਆ ਕਿ ਪ੍ਰਵਾਸੀ ਰਹਦੇ ਤੇ ਇਹ ਲੋਕਾਂ ਨੇ ਉਹਨਾਂ ਲੋਕਾਂ ਨੂੰ ਤਾਂ ਕਿਰਾਏ ਵੀ ਲੈ ਨਹੀਂ ਲੋਕਾਂ ਦਾ ਆਮਦਨ ਦਾ ਸਰੋਤ ਵੀ ਹੈ ਠੀਕ ਹੈ ਮੈਂ ਤੁਹਾਨੂੰ ਪਹਿਲੇ ਦੱਸ ਰਿਹਾ ਵੀ ਇਹਨਾਂ ਦੇ ਲਿਖ ਚੈੱਕ ਕੀਤੇ ਜਾਂ ਮੋਟਿਵ ਹੈ ਕਿ ਤੈਨੂੰ ਦਾ ਮੋਟਮ ਹੁੰਦਾ ਹੈ ਪੈਸੇ ਕਿੱਥੇ ਕਿਉਂਕਿ ਇਹਨਾਂ ਤੋਂ ਆਉਂਦਾ ਕੋਈ ਸਰੋਤ ਨਹੀਂ ਇਹ ਪਰਵਾਸੀਆਂ ਦੀ ਦੁਕਾਨ ਕੀ ਪੈਸੇ ਕੱਢੇ ਕਰਦੇ ਇਹ ਮਾਹੌਲ ਖਰਾਬ ਕਰਕੇ ਇਹਨਾਂ ਨਾਲ ਲਿਖ ਚੈੱਕ ਕੀਤੇ ਜਾਂ ਇਹਨਾਂ ਨੂੰ ਕਿੱਥੇ ਦੇਣਾ ਤੇ ਕਾਊਂਟ ਚੈੱਕ ਕੀਤਾ ਜਾਣੀ ਕਿ ਕਿੱਥੇ ਤੋਂ ਪੈਸੇ ਆ ਰਹੇ ਆ ਇਹ ਕਿੱਥੇ ਤੋਂ ਇਹ ਖਰਚੇ ਕਰਦੇ ਆ ਜਦ ਕਿ ਮੇਰੇ ਝਾਂਦੇ ਵਿੱਚ ਤਾਂ ਹੈ ਵੀ ਰੋਜ਼ ਇਹ ਮੈਨੂੰ ਤਾਂ ਲੱਗਦਾ ਨਹੀਂ ਕੋਈ ਇੰਟਰ ਹੈ ਤੁਹਾਡੇ ਕੋਲ ਕੋਈ ਪ੍ਰੂਫ ਹੈ ਤੁਸੀਂ ਵੱਡੇ ਇਲਜ਼ਾਮ ਲਾ ਰਹੇ ਹੋ ਨਾ ਕਿਸੇ ਪ੍ਰੋਵੀ ਪੱਤਰਕਾਰ ਹੈ ਸ਼ਹਿਰ ਦੇ ਐਡੀਬਿਲਟੀ ਉਹਨਾਂ ਦੇ ਵੀ ਇਨਕੁਆਰੀ ਕਰਨੀ ਕਿਹਾ ਲੋ ਵੱਡੇ ਚਾਵ ਲੱਗਿਆ ਵੀ ਚੈੱਕ ਕੀਤਾ ਜਾਵੇ ਵੱਡਾ ਇਲਜ਼ਾਮ ਹੀ ਹੈ ਜਿਸ ਬੰਦੇ ਦਾ ਕੋਈ ਕਾਰੋਬਾਰ ਨਹੀਂ ਹੈ ਉਹ ਕਿੱਥੋਂ ਸਭ ਕੁਝ ਚਲਾ ਰਿਹਾ ਹੈ ਇਹ ਬਟਲ ਜਾਣਾ। ਫਿਰ ਪਿੰਕੋਰੀ ਜਾ ਦੁਸ਼ਟ। ਸ੍ਰੀ ਅਨੰਤਪੁਰ ਸਾਹਿਬ ਪਵਿੱਤਰ ਤਿਹਾੜੀ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੇ ਤਮਾਦ। ਆਪਾਂ ਪਿਛਲੇ ਦਿਨੇ ਮਸਲਾ ਜਿਹੜਾ ਅਨੰਤਪੁਰ ਸਾਹਿਬ ਕੇ ਉੜਿਆ ਸੀ ਡੋਪ ਟੈਸਟ ਦਾ। ਤੁਸੀਂ ਰਾਤ ਵੀ ਗੱਲ ਕਰਦੇ ਸੀ ਉਸ ਦੀ। ਇਹ ਕੀ ਤੁਸੀਂ ਜਿਹੜੇ ਪ੍ਰਵਾਸੀ ਉੱਤਖਸਾਲ ਦੇ ਬਿਲਕੁਲ ਨੇੜੇ ਰਹਿੰਦੇ ਆ ਅਕੈਡਮੀ ਰੋਡ ਤੇ। ਉਹਨਾਂ ਦਾ ਡੋਪ ਟੈਸਟ ਜਾਂ ਉਹਨਾਂ ਬਾਰੇ ਕੋਈ ਸੋਚਦੇ ਆਪਾਂ ਕਿਉਂਕਿ ਸਵੇਰੇ ਆਪਾਂ ਨੂੰ 22300 ਦੇ ਗੇਟ 'ਚੋਂ ਕਿਸਾਨ ਹਵੇਲੀ ਨੂੰ ਦੇ ਖੜੇ ਜੋ ਦਿਗਦੇ ਆ ਮਿਲਦੇ ਜਿੱਥੇ ਸਾਡੇ ਧਿਆਨ ਦੇ ਵਿੱਚ ਆਉਂਦਾ ਹੈ ਅਸੀਂ ਉਸੇ ਟੈਂਪੋਰਰੀ ਨੂੰ ਸਥਿਤ ਕਰਦੇ ਆ ਜੋ ਬੰਦੀ ਕਰ ਪਈ ਸੀ ਚੱਲ ਰਿਹਾ ਜਿਹੜੇ ਨਸ਼ੇ ਨਾਲ ਸੰਬੰਧਿਤ ਜਿਵੇਂ ਤੁਸੀਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ 20 ਸਾਲ ਤੋਂ ਲੋਦੀਵਰ ਵਿਖੇ ਇੱਕ ਬੰਦ ਤੇ ਉ ਲੋਦੀਵਰ ਇੱਕ ਆਪਣਾ ਜਿਹੜਾ ਮੰਡੀ ਰੋਡ ਦੀ ਜਗਾ ਹੈ ਉੱਥੇ ਘਟ ਘਟ 2-25 ਝੋਫਰੀ ਸੀ ਜਿਨ੍ਹਾਂ ਵਿੱਚ ਨਸ਼ਾ ਵੇਚਦਾ ਸੀ ਤੁਹਾਡੇ ਸਾਹਮਣੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਨਾਲ ਪੁਲਿਸ ਨਾਲ ਇਹ ਲੋਕੇ ਦੇ ਜਾ ਕੇ ਦੋ ਜੇਸੀ ਮਸ਼ੀਨਾਂ ਉਹਦੇ ਨਾਲ ਲੈ ਕੇ ਸਾਰੀਆਂ ਟਹਿਟੇ ਹੀ ਕਰਕੇ ਉਹਨਾਂ ਨੂੰ ਉੱਥੇ ਖੇਰੂ ਗੁਰੂ ਕਰ ਦਿੱਤਾ ਸੀ ਸਾਡੇ ਕੋਲ ਜਿਹੜੀ ਜਿੱਥੋਂ ਵੀ ਸਾਨੂੰ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਪੂਰੀ ਕਰਦੇ ਕਰਦੇ ਆ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਲੋਕਾਂ ਨੂੰ ਬਹੁਤ ਵੀਰ ਕਰਦੇ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ ਉਹ ਸਾਨੂੰ ਜਾਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਜ਼ਰੂਰ ਸੂਚਿਤ